ਕਿਉਂ ਇਹਨਾਂ ਤੋਂ ਡਰਦੀ ਚੱਲ ਜਾਣਾ? ਫੇਰ ਪਤਾ ਕੀ ਕਹਿਣਾ ਵਾ, ਨਹੁੰ ਡਰਦੀ ਚਲ ਗਈ ਆ ਉਹ ਦੂਜੀ।
ਮੰਮੀ ਸੁਣਿਆ ਹੀ ਨਹੀਂ ਜਾਂਦਾ ਇਹਦੇ ਤੋਂ ਇਹਦਾ ਬੋਲ ਬੁਲਾਰਾ ਮੇਰੇ ਕੋਲ।
ਤੂੰ ਕੱਲੀ ਆ, ਮੈਂ ਤੇਰੇ ਨਾਲ ਵਾ ਨਾ, ਫੇਰ ਕੀ ਕਰਨ ਨੂੰ ਡਰਦੀ ਆ ਇਹਦੇ ਕੋ? ਏਦਾਂ ਨਹੀਂ ਜਾਣਾ, ਬਾਅਦ ਚ ਚੱਲ ਜੀ, ਥੋੜੀ ਜਿਹੀ ਲੜਾਈ ਮੁੱਕ ਜਾਂਦੀ ਹੈ ਨਾ ਤੇ ਬਾਅਦ ਚ ਜਾਵੀਂ। ਏਦਾਂ ਤੇ ਹੋਣਾ ਵਾ, ਸਰੀਕਣੀ ਨੇ ਹੋਰ ਸਿਰ ਤੇਰੇ ਸਿਰ ਤੇ ਚੜਨਾ ਵਾ।
ਉਹ ਤੇ ਗੱਲ ਹੈਗੀ ਆ, ਪਰ ਮੰਮੀ ਕੀ ਕਰਾਂ ਮੈਂ?
ਆਹ ਗੱਲ ਜਿਹੜੀ ਸੋਚਣ ਡਈ ਆ ਨਾ, ਇਹ ਨਾ ਸੋਚ, ਹੋਰ ਕੁਛ ਸੋਚ ਜਿਹੜਾ ਇਹਨੂੰ ਠੰਡ ਪਵੇ ਇਸ ਗੱਲੋਂ ਵੀ ਆਹ ਜਿਹੜੀ ਘੜੀ ਕੇ ਪਿੱਛੇ ਸੁਣਾਉਂਦੀ ਆ, ਤੁਸੀਂ ਆਹ ਕੀਤਾ ਉਹ ਕੀਤਾ, ਸਾਨੂੰ ਘਰ ਚੋਂ ਕੱਖ ਮਿਲਣਾ ਨਹੀਂ, ਪਵਾੜੇ ਮੰਮੀ ਦੇ ਆ। ਇਹ ਗੱਲ ਨਾ ਸੋਚ ਵੀ ਮੈਂ ਘਰੋਂ ਘਰ ਛੱਡ ਕੇ ਚੱਲ ਜਾ, ਉਹਨੇ ਤਾਂ ਬੜੀ ਖੁਸ਼ ਹੋਣਾ ਵੀ ਘਰੋਂ ਚੱਲ ਗਈ ਆ। ਤੇ ਦੂਜੀ ਗੱਲ ਉਹਨੇ ਕਹਿਣਾ ਇਹ ਤਾਂ ਝੂਠੀ ਹੀ ਜਿਹੜੀ ਘਰ ਛੱਡ ਕੇ ਚੱਲ ਗਈ ਆ।
ਇਹ ਤੇ ਗੱਲ ਮੰਮੀ ਵਾਕਿਆ ਮੇਰੇ ਮੰਨਣ ਅੰਦਰ ਆਉਂਦੀ ਆ, ਪਰ ਮੈਂ ਕਰਾਂ ਕੀ ਦੱਸੋ ਹੁਣ ਤੁਸੀਂ ਮੈਨੂੰ ਦੱਸੋ ਰਾਹ ਗਾੜੀ ਵੀ ਮੈਂ ਕੀ ਕਰਾਂ। ਮੈਂ ਤੇ ਇਹਨਾਂ ਨਾਲ ਲੜ ਲੜ ਕੇ ਹਾਰ ਚੁੱਕੀ ਆ ਮੈਂ ਤੇ।
ਗੁਰਮੀਤ ਪੁੱਤ ਮੈਂ ਇਹ ਗੱਲ ਆਖਣ ਡਈ ਆ, ਜੇ ਕਹਿੰਦੇ ਹੀ ਆ ਤਾਂ ਤੂੰ ਵੀ ਪ੍ਰੂਫ ਲਿਆ ਦੇ, ਉਹ ਆਂਦੇ ਨਾ ਪ੍ਰੂਫ ਲਿਆਉਣੇ ਆ।
ਹਾਏ ਮੰਮੀ ਜੀ ਤੁਸੀਂ ਸਿਆਣੇ, ਤੁਹਾਨੂੰ ਨਹੀਂ ਪਤਾ ਵੀ ਮੈਂ ਪ੍ਰੂਫ ਕਾਹਦਾ ਲਿਆ ਕੇ ਦਵਾਂ। ਮੈਂ ਤੇ ਕੋਈ ਕਾਗਜ਼ ਪੱਤਰ ਲਿਆਤਾ ਤੇ ਇਹਨਾਂ ਨੇ ਆਖਣਾ ਤੂੰ ਉਹ ਕਟਾਤਾ ਹੋਣਾ, ਤੂੰ ਉਹ ਕਰਤਾ। ਇਹ ਮੇਰੇ ਨਾਲ ਚੱਲਣ ਤਸੀਲੇ ਜਾ ਕੇ ਸਾਡੇ ਨਾਲ ਤੇ ਸਾਡੇ ਨਾਂ ਫਲਾ ਲੈਣ ਉੱਥੋਂ ਵੀ ਕੀ ਹੈਗਾ ਕੀ ਨਹੀਂ।
ਆਹੋ ਤੇ ਇਹ ਵੀ ਗੱਲ ਸਹੀ ਆ। ਬਾਕੀ ਗੱਲ ਆ ਸੁਣ ਮੇਰੀ, ਤੇਲ ਵੇਖ ਤੇਲ ਦੀ ਧਾਰ ਵੇਖ, ਮੈਂ ਵੀ ਬੜਾ ਕੁਝ ਸੋਚ ਕੇ ਰੱਖਿਆ। ਫਿਰ ਏਦਾਂ ਜਿੱਦਾਂ ਇਹ ਚੱਲਣਗੇ ਨਾ, ਸਿਆਣੇ ਕਿਹਾ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ, ਟੇਢੀ ਨਾਲ ਕੱਢ ਲਈਦਾ ਵਾ।
ਵਾਹ ਮਾਤਾ, ਮਾਤਾ ਤੇ ਪੂਰੀ ਮੇਰੀਆਂ ਉਂਗਲਾਂ ਤੇ ਨੱਚਣ ਡਈ ਆ। ਜੇ ਮੈਂ ਮਨੀ ਨੂੰ ਆਨੀ ਹਾਂ ਉਹ ਵੀ ਤਰੀਕਾ ਕਰ ਲੂੰ ਤੇ ਮਾਤਾ ਟੇਢੀ ਉਂਗਲ ਆਖ ਗਈ ਆ ਵੀ ਟੇਢੀ ਨਾਲ ਘਿਓ ਕੱਢ ਲਈਦਾ। ਮੈਨੂੰ ਲੱਗਦਾ ਮੇਰੇ ਵਾਰੇ ਨਿਆਰੇ ਹੋਣੇ, ਮੈਂ ਤੇ ਚਾਰ ਚਫੇਰੇ ਹੀ ਮੈਂ ਤੇ ਜ਼ਮੀਨਾਂ ਜਾਇਦਾਦਾਂ ਵਾਲੀ ਬਣ ਜਾਣਾ ਲੱਗਦਾ ਮੈਨੂੰ ਮਾਤਾ ਦੇ ਹਾਲਾਤਾਂ ਦਾ। ਕੋਈ ਗੱਲ ਨਹੀਂ, ਮਾਤਾ ਨਾ ਹੋਰ ਮਿੱਠਿਆਂ ਬਣਦੀ ਆ। ਲੈ ਬਈ ਸੁੱਖ, ਵੇਖੀ ਤੇਰੇ ਹੁਣ ਚੌਲ ਕਿੱਦਾਂ ਚਿੱਟੇ ਹੁੰਦੇ, ਤੈਨੂੰ ਵੇਖੀ ਲੱਗਦਾ ਪਤਾ ਕੋਈ ਨਹੀਂ। ਫਿਰ ਤੂੰ ਇਹ ਨਾ ਮੁੰਡੇ ਨੂੰ ਨਾ ਮੇਰੀਆਂ ਪਟੋਕੀਆਂ ਤੋਂ ਬਚਾਉਣੀ ਆ, ਵੇਖੀ ਕਿੱਦਾਂ ਫਿਰ ਆਲੇ ਦੁਆਲੇ ਸਾਰੇ ਮਾਰਦੇ। ਜਦੋਂ ਤੇਰੇ ਕੋ ਹੋਇਆ ਹੀ ਕੱਖ ਨਾ, ਪਿਓ ਪੁੱਤ ਗਏ ਦਿਹਾੜੀਆਂ ਕਰਨ, ਵੇਖੀ ਫਿਰ ਪਟੋਕੀਆਂ ਖਾਂਦੇ।
ਹਾਏ ਹਾਏ ਵੇ ਰੱਬਾ, ਕਿੰਨਾ ਪਾਣੀ ਪਾਣੀ ਹੋਇਆ ਪਿਆ ਉਸ ਸਾਈਡ ਤੇ। ਮੀਂਹ ਵੀ ਨਹੀਂ ਨਾ ਹਟੀ, ਲੈ ਘਰ ਡੁੱਬੇ ਪਏ ਸਾਰੇ। ਕਿੰਨਾ ਪਾਣੀ ਆਇਆ ਈ ਓ। ਹਾਏ ਹਾਏ, ਲੋਕੀ ਕੀ ਵਿਚਾਰੇ ਕਰਦੇ ਹੋਣਗੇ, ਬਹੁਤ ਤਬਾਹੀ ਹੋਣ ਡਈ ਆ। ਦੱਸ, ਅੱਗੇ ਹਰ ਵਾਰੀ ਪੰਜਾਬ 'ਚ ਹੁੰਦੀ ਆ, ਐਰਕੀ ਕਿੰਨੀ ਯੂਪੀ ਸਾਈਡ ਤੇ ਹੋ ਗਈ ਆ, ਬਹੁਤ ਜ਼ਿਆਦੀ ਹੋ ਗਈ ਆ। ਤੇ ਅਜੇ ਪੰਜਾਬ ਦਾ ਕੀ ਪਤਾ ਕਿੱਦਣ ਫੇਰ ਇੱਧਰ ਨੂੰ ਪਾਣੀ ਆ ਜਾਣਾ। ਰੁਪਿੰਦਰ ਨੂੰ ਫੋਨ ਲਾਵਾਂ, ਜਿਹੜੀ ਕੰਮ ਦੀ ਗੱਲ ਉਹ ਕਰਾਂ। ਇਹ ਤੇ ਰੱਬ ਦੀ ਮਰਜ਼ੀ ਜੋ ਕੁਝ ਹੋਣ ਡਿਆ।
ਚੁੱਕ ਵੀ ਲਾ, ਖਰੇ ਫੋਨ ਚੁੱਕਣਾ ਹੀ ਨਹੀਂ ਅੱਜ ਇਹਨੇ। ਸ਼ੁਕਰ ਆ ਫੋਨ ਚੁੱਕ ਲਿਆ ਈ ਕਿਤੇ। ਨਹੀਂ, ਸਤਿ ਸ੍ਰੀ ਅਕਾਲ ਤੇ ਠੀਕ ਆ। ਹਾਏ ਹਾਏ, ਗੱਲ ਕਿੱਦਾਂ ਕਰਦੀ ਆ? ਸੱਸ ਨਾਲ ਤਾਂ ਨਹੀਂ ਲੜੀ? ਹਾਏ ਹਾਏ, ਕਿਤੇ ਬੰਦੇ ਨਾਲ ਤਾਂ ਨਹੀਂ ਲੜ ਪਈ? ਉਹ ਤੇ ਵਿਚਾਰਾ ਬਾਹਰ ਬੈਠਾ ਕਮਾਈ ਕਰਨ ਡਿਆ। ਲੈ, ਤੇਰੀਆਂ ਤੇ ਟਿਊਨਾਂ ਹੀ ਬਦਲੀਆਂ ਪਈਆਂ ਵਾ। ਚੱਲ ਕੋਈ ਨਹੀਂ, ਬੱਚਿਆਂ ਬੁੱਚਿਆਂ 'ਚ ਕਿਸੇ ਵੇਲੇ ਹੋ ਹੀ ਜਾਂਦਾ, ਮੈਂ ਤੇ ਮਖੌਲ ਕਰਨ ਡਈ ਆ। ਕਿਉਂ ਤਾਂ ਤਾਂ ਚੜ੍ਹਦੀ ਜਾਣ ਡਈ ਆ? ਠੰਡਾ ਕਰ ਆਪਣੇ ਆਪ ਨੂੰ, ਗਰਮੀ ਅੱਗੇ ਬੜੀ ਆ। ਲੈ, ਹੈ ਵੇ ਗੱਲ ਕਰਨ ਦਾ ਤਰੀਕਾ ਇਹ। ਤੂੰ ਛੇਤੀ ਦੱਸ, ਤੂੰ ਕਾਹਦੇ ਲਈ ਫੋਨ ਕੀਤਾ? ਤੈਨੂੰ ਪਤਾ ਹੀ ਆ ਮੈਂ ਕਾਹਦੇ ਲਈ ਫੋਨ ਕੀਤਾ। ਨੀ ਕਾਹਦਾ ਪਤਾ ਕਾਹਦਾ? ਉਹ ਗੱਲ, ਮੰਮੀ ਨਾਲ ਹੋਈ ਤੇਰੀ ਗੱਲ? ਕਿਉਂ? ਆਹੋ, ਮੇਰੀ ਤੇ ਪਰਸੋਂ ਚੌਥ ਹੋਈ ਸੀ। ਆਹੋ, ਮੈਂ ਲੱਗੀ ਸੀ ਕਰਨ, ਪਰ ਮੈਂ ਕਿਹਾ ਚੱਲ ਪਹਿਲਾਂ ਤੈਨੂੰ ਫੋਨ ਕਰਾਂ। ਮੇਰੀ ਗੱਲ ਸੁਣ, ਵੀ ਐਵੇਂ ਪਾਰਾ ਜਿਹਾ ਨਾ ਚੜਾਈ ਜਾ, ਤੇ ਜਰਾ ਕੁ ਫੇਰਾ ਮਾਰ ਆਉਣਾ ਸੀ ਉੱਧਰ ਜਾ ਕੇ, ਤੇ ਦੋ ਬਸ ਡੇਢ ਦੋ ਮਹੀਨਿਆਂ ਦੀ ਗੱਲ ਆ। ਕਿਉਂ, ਤੇਰੇ ਕੋ ਕਿਉਂ ਨਹੀਂ ਵੱਜਦਾ? ਇੰਨੇ ਕਿਹੜੇ ਕੰਮ ਤੇਰੇ ਹੋ ਗਏ ਆ? ਹੂੰ, ਪਹਿਲਾਂ ਤਾਂ ਤੂੰ ਇੰਨਾ ਉਹ ਗੱਲ ਵੀ ਹੱਸ ਹੱਸ ਸਾਰੇ ਕੰਮ ਕਰਦੀ ਹਾਂ, ਅੱਜ ਤੇਰੀ ਮੈਨੂੰ ਸਮਝ ਹੀ ਨਹੀਂ ਆਉਣ ਡਈ। ਨਹੀਂ, ਤੂੰ ਜਾ ਜਾ ਕੇ ਤੇ ਜਰਾ ਕੁ ਉੱਧਰ ਫੇਰਾ ਮਾਰ ਕੇ ਆ ਜਿਹੜੇ ਕੰਮ ਆ, ਤੇ ਦੋ ਕੁ ਮਹੀਨਿਆਂ ਦੀ ਗੱਲ ਆ। ਜੇ ਇਹ ਗੱਲ ਆ ਤੇ ਆਪਾਂ ਛੇਤੀ ਇੰਤਜ਼ਾਮ ਕਰ ਲੈਂਦੇ ਹਾਂ ਆਪਣਾ ਜੋ ਵੀ ਕੁਛ ਆ। ਕਿਉਂ, ਤੇਰੇ ਸਿਰ ਤੇ ਕਾਹਦਾ ਬੋਝ ਆ, ਕਾਹਦਾ ਭਾਰ ਆ? ਜਾ ਨੀ ਭੈਣਾ, ਤੂੰ ਤੇ ਔਖੀ ਬੜੀ ਆ। ਕਿਉਂ, ਤੇਰੀ ਸੱਸ ਕਿਉਂ ਆਖ ਦੂ ਏਦਾਂ? ਉਦਣ ਨਹੀਂ ਤੈਨੂੰ ਪਤਾ, ਅੱਜ ਜ਼ਿਆਦਾ ਪਤਾ ਤੈਨੂੰ? ਨਾ, ਉਹਨੂੰ ਤੇ ਪਤਾ ਹੀ ਨਹੀਂ ਕਿੱਥੋਂ ਆਇਆ ਤੇ ਕੀ ਹੋਇਆ। ਚੱਲ ਠੀਕ ਹੈ, ਕੋਈ ਗੱਲ ਨਹੀਂ, ਕਰ ਲਈ ਤੂੰ ਭਾਜੀ ਨਾਲ ਕਰ ਲਈ। ਚੰਗਾ, ਠੀਕ।
ਕੀ ਕਰਨੀ ਆ? ਬੜਾ ਢਿੱਲਾ ਜਿਹਾ ਮੂੰਹ ਕਰਕੇ ਬੈਠੀ, ਕੀ ਗੱਲ ਆ?
ਨਹੀਂ, ਢਿੱਲਾ ਜਿਹਾ ਮੂੰਹ ਕੁਛ ਨਹੀਂ ਕੀਤਾ, ਮੈਨੂੰ ਟੈਨਸ਼ਨ ਜੀ ਇਹੋ।
ਹਾਂ। ਕੰਮ ਕੁਮ ਕਰ ਲਿਆ
ਆਹੋ, ਮੈਨੂੰ ਟੈਨਸ਼ਨ ਜੀ ਇਹੋ ਹੀ ਲੱਗੀ ਸੀ। ਕੰਮ ਯਾਰ ਮੈਂ ਨਹੀਂ ਟੈਨਸ਼ਨ ਕੰਮ ਦੀ ਲੈਂਦੀ।
ਹਾਂ।
ਆ ਬਥੇਰਾ ਕੰਮ ਕਰ ਕਰ ਵੇਖ ਲਿਆ ਵੀ ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਾ ਲੱਗੂ, ਚੱਲ ਮਿੱਠੇ ਬਣਾਂਗੇ। ਜੁੱਤ ਪਲਾਣ ਤੇ ਉਹੋ ਹੀ ਰਹਿੰਦਾ ਸਾਡਾ।
ਆਹੋ ਤੇ ਉਹੀ ਰਹਿੰਦਾ।
ਮੈਥੋਂ ਨਹੀਂ ਹੁੰਦਾ ਕੰਮ ਗਰਮੀ ਦੇ ਵਿੱਚ। ਮੈਂ ਨੌਕਰਾਣੀ ਲੱਗੀ, ਮੁੰਡਾ ਮੇਰਾ ਊਂ ਲਾਂਭੇ ਪੜ੍ਹਦਾ। ਤੁਸੀਂ ਡਿਊਟੀ ਚੱਲ ਜਾਂਦੇ, ਦੋ ਰੋਟੀਆਂ ਖਾਣੀਆਂ ਹੁੰਦੀਆਂ ਤੇ ਇੰਨਾ ਕੁ ਮੈਂ ਬਥੇਰਾ ਕਰ ਛੱਡਦੀ ਹਾਂ। ਮੈਥੋਂ ਨਹੀਂ ਹੁੰਦਾ। ਮੇਰੇ ਨਾਲੋਂ ਵੱਧ ਤੇ ਨਾਲ ਮੇਰੀ ਸੱਸ ਕਰਾ ਦਿੰਦੀ।
ਆਹੋ ਉਹ ਤੇ ਹੈ, ਉਹ ਤੇ ਲੱਗੀ ਵੀ ਰਹਿ ਜਾਣੀ।
ਆਹੋ, ਤੇ ਨਿਆਣਾ ਨਿੱਕਾ ਉਹਦਾ, ਉਹਨੇ ਸਾਂਭਣਾ, ਉਹਨੇ ਕਰਨਾ, ਤੇ ਮੈਂ ਕਾਹਨੂੰ ਵਿੱਚ ਵਿੱਚ ਕਰਦੀ ਫਿਰਾਂ।
ਆਹੋ ਤੇ ਘਰ ਹੀ ਆ।
ਉੱਦਾਂ ਹੀ ਮੂੰਹ ਮਾਂ ਮੈਂ ਕਾਹਦਾ ਲਮਕਾਉਣਾ।
ਆਹੋ।
ਇਹੀ ਟੈਨਸ਼ਨ ਜਿਹੀ ਲੱਗੀ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਜਾ ਜੂ ਆਉਂਦੇ, ਗੇੜਾ ਮਾਰ ਆਉਂਦੇ। ਰੁਪਿੰਦਰ ਵੀ ਨਿਆਣਿਆਂ ਵਾਲੀ ਆ, ਕੀਤਾ ਸੀ ਫੋਨ, ਪਤਾ ਨਹੀਂ ਕਾਹਦੇ ਨਾਲ, ਸੱਸ ਨਾਲ ਔਖੀ ਹੋ ਕਿ ਬੰਦੇ ਨਾਲ ਔਖੀ ਹੋ।
ਹਾਂ।
ਯਾਰ ਉਹ ਚੰਗਾ ਬੋਲੀ ਨਹੀਂ ਗਾੜੀਆਂ।
ਔਖੀ ਹੋਣੀ ਕਿਸੇ ਨਾ ਕਿਸੇ ਨਾਲ, ਹੋ ਸਕਦਾ ਕਿਸੇ ਨਾਲ ਗੱਲਬਾਤ ਹੋਈ ਹੋਵੇ ਤੇ।
ਇਹੀ ਨਾ ਘਰ 'ਚ ਬੰਦਾ ਹੋਵੇ, ਪਰ ਭੈਣ ਭਰਾ ਨੂੰ ਤਾਂ ਨਾ ਨਾ ਏਦਾਂ ਕਰੇ। ਇਹੀ ਗੱਲ ਦਾ ਦੁੱਖ ਆਉਣ ਡਿਆ ਮੈਨੂੰ।
ਉਦਾਂ ਹੀ ਗੱਲ ਕਰਦੀ ਹੁੰਦੀ ਆ। ਕੀ ਗੱਲ, ਕੀ ਕਿਹਾ ਕਿ ਉਹਨੂੰ ਮੈਂ?
ਓਹੋ, ਵੀ ਮੈਂ ਕਿਹੜਾ ਰੋਜ਼ ਫੋਨ ਲਾਉਣ ਡਈ ਆ, ਮੇਰੇ ਨਾਲ ਤਾਂ ਨਾ ਪਰੇਸ਼ਾਨ ਹੁੰਦੀ। ਬਾਅਦ ਚ ਆਪ ਨੂੰ ਹੁੰਦਾ ਰਹਿੰਦਾ। ਘਰ ਦੇ ਵਿੱਚ ਤੇ ਆਪਾਂ ਘੜੀ ਕੁ ਚੰਗੇ ਬਣ ਲਿਆ ਤੇ ਘੜੀ ਕੁ ਆਪਾਂ ਬੁਰੇ ਬਣ ਲਿਆ, ਘਰ 'ਚ ਫੇਰ ਉਹ ਕੁਛ ਰਹਿਣਾ ਹੁੰਦਾ।
ਹਾਂ, ਹਾਂ, ਇਹ
ਅੱਛਾ ਮੇਰੀ ਗੱਲ ਸੁਣੋ ਤੁਸੀਂ, ਰੁਪਿੰਦਰ ਦੀ ਗੱਲ ਤੁਸੀਂ ਛੱਡੋ। ਬੱਚਿਆਂ ਨਾਲ ਜਾਂ ਘਰ ਬੰਦਾ ਸੌ ਹੁੰਦਾ ਪਰੇਸ਼ਾਨੀ ਦੇ ਵਿੱਚ ਤੇ ਉਹੋ ਹੀ ਮੂੰਹੋਂ ਨਿਕਲ ਜਾਂਦਾ।
ਆਹੋ, ਪਰੇਸ਼ਾਨ ਹੋਣਾ ਤਾਂ ਹੀ ਕਰਕੇ ਮੈਂ ਹੀ ਗੱਲ
ਮੈਂ ਹੀ ਫੋਨ ਦਸ ਮਿੰਟ ਪੰਦਰਾਂ ਠਹਿਰ ਕੇ ਲਾ ਲੈਂਦੀ ਤੇ ਆਪੇ ਉਹ ਹਨਾ।
ਆਹੋ।
ਤੇ ਮੇਰੀ ਗੱਲ ਸੁਣੋ ਹਾਂ ਤੁਸੀਂ, ਮੈਂ ਤੈਨੂੰ ਇੱਕ ਗੱਲ ਦੱਸਣੀ ਸੀ। ਤੁਸੀਂ ਮੰਮੀ ਕੋਲੋਂ ਸਾਈਨ ਲਓ ਪੇਪਰਾਂ ਤੇ।
ਇਹ ਪਾਸ ਕਰਨ ਲੱਗ ਗਏ, ਕੀ ਕਰਨਾ?
ਸਾ ਹਾਂ ਕੀ ਕਰਨਾ, ਤੁਹਾਡੇ ਦਿਮਾਗ 'ਚ ਵੀ ਪੱਲੇ ਪੈਂਦਾ ਹੀ ਕੁਛ ਨਹੀਂ। ਜਿਹੜੀ ਗੱਲ ਮੈਂ ਆਖੂੰ ਤੁਹਾਨੂੰ ਉਹੋ ਹੀ ਗੱਲ ਸਮਝ ਆਉਂਦੀ, ਦੂਜੀ ਥੋੜ੍ਹਾ ਨਾ ਆਉਂਦੀ ਆ।
ਹੂੰ।
ਮੰਮੀ ਦੇ ਲਓ ਸਾਈਨ ਪੇਪਰਾਂ ਤੇ ਤੇ ਕੰਮ ਕਰਾ ਲਾਂਗੇ। ਨਾਂ ਨੂੰ ਆ ਚੜਾਉਣ ਚੜਾਉਣ ਦਾ ਖੇਤੀਬਾੜੀ ਸਾਰਾ ਨਾ ਕੁਛ ਹੱਥ ਆਊ, ਅੱਧਾ ਤੇ ਆਊ, ਕੁਛ ਨਾ ਕੁਛ ਤੇ ਆਊਗਾ। ਜੇ ਇੱਧਰ ਦੇ ਭਾਂਡੇ ਆਪਣੇ ਫੁੱਟ ਗਏ ਤੇ ਉਹ ਨਾ ਹੋਵੇ ਇੱਧਰੋਂ ਘਰੋਂ ਹੀ ਹੱਥ ਮਾਰੀ ਤੇ ਅਸੀਂ ਉਹ ਇਕੱਲੇ ਨੂੰ ਕੀ ਕਰਾਂਗੇ? ਇੱਥੇ ਵੀ ਤੇ ਆਪਣੀ ਹੈਗੀ ਜਾਇਦਾਦ।
ਪਰ ਗੁਰਮੀਤ, ਇੱਕ ਗੱਲ ਸੋਚਣ ਵਾਲੀ ਹੈ ਵੀ ਮੈਂ ਹੁਣ ਸਹਿਣ ਤੇ ਲੈਣਾ, ਕੋਈ ਗੱਲ ਨਹੀਂ ਹੈ। ਅੱਗੇ ਵੀ ਮੈਂ ਤੂੰ ਕਿਹਾ ਮੈਨੂੰ ਵੀ ਆਹ ਜਿਹੜਾ ਕੰਮ ਕਰ ਲਾ ਹੈਂ, ਤੇ ਮੈਂ ਉਹ ਕੰਮ ਕਰ ਲਿਆ ਵਾ, ਤੇ ਹੁਣ ਆਹ ਵੀ ਤੂੰ ਕੰਮ ਕਰਨ ਨੂੰ ਕਹਿਣ ਨਹੀਂ ਹੈ, ਕਿਤੇ ਨਜਾਇਜ਼ ਨਹੀਂ ਕਰਨੇ ਆਪਾਂ।
ਹਾਏ ਵੇ ਰੱਬਾ, ਇਹ ਬੰਦੇ ਦਾ ਕੀ ਕੀਤਾ ਜਾਵੇ? ਤੁਹਾਡੇ ਇੱਥੇ ਗੱਲ ਨਹੀਂ ਪੈਂਦੀ ਨਾ। ਮੈਂ ਇਕੱਲੀ ਨੇ ਖੜ ਕੇ ਆਪਣੀ ਉਸ ਭੈਣ ਨੂੰ ਦੇਣਾ ਕਿ ਜਾਂ ਮਾਂ ਨੂੰ ਦੇਣਾ? ਬਣਾਉਣ ਤੇ ਤੁਹਾਡਾ ਹੀ ਪਿਓ ਪੁੱਤਾਂ ਦਾ ਡਈ ਆ, ਮੈਂ ਕਿਤੇ ਲੈ ਜਾਣਾ ਵਾ?
ਏਦਾਂ ਗੱਲਾਂ ਤੂੰ ਹੁਣ ਕਰ ਦਿੰਦੀ ਹੈ ਨਾ, ਜਦੋਂ ਬਾਅਦ ਚ ਮੁੜ ਕੇ ਪੋਲ ਖੋਲਦੀ ਹੈ, ਫਿਰ ਸਭ ਤੋਂ ਜ਼ਿਆਦਾ ਤੂੰ ਹੀ ਡਰਦੀ ਹੈ।
ਡਰ ਤੇ ਫਿਰ ਬੰਦੇ ਨੂੰ ਥੋੜਾ ਬਹੁਤਾ ਲੱਗ ਹੀ ਜਾਂਦਾ ਜਦੋਂ ਏਡੇ ਏਡੇ ਵੱਡੇ ਕੰਮ ਕੀਤੇ ਹੋਣ।
ਹਾਂ, ਤੇ ਆਹ ਕੰਮ ਦੇ ਵਿੱਚ ਵੇਲਾ ਤੂੰ ਡਰਦੀ ਆ ਤੇ ਮੈਂ ਨਹੀਂ ਡਰਦਾ, ਫਿਰ ਵੀ ਮੈਂ ਤਾਂ ਹੌਸਲਾ ਧਰ ਕੇ ਬੈਠਾ, ਕੋਈ ਗੱਲ ਨਹੀਂ ਹੈ।
ਓਦਾਂ ਮੈਨੂੰ ਕੋਈ ਡਰ ਨਹੀਂ, ਓਦਾਂ ਮੈਨੂੰ ਕੋਈ ਡਰ ਨਹੀਂ। ਇੱਕ ਵਾਰੀ ਮਾਤਾ ਦੇ ਪੇਪਰਾਂ ਤੇ ਸਾਈਨ ਲੈ ਜਾਣ, ਫਿਰ ਤੇ ਮੈਨੂੰ ਕੋਈ ਡਰ ਨਹੀਂ। ਫਿਰ ਤੇ ਵੇਖੀ ਮੈਂ ਕਿੱਦਾਂ ਇਹਨਾਂ ਦੇ ਕੰਨ ਖੋਲ੍ਹਦੀ। ਡਰ ਹੀ ਕੋਈ ਨਹੀਂ।
ਜੇ ਇਹਨਾਂ ਚੁੱਕਣੀ ਹੋਊ ਠੇਕੇ ਤੇ ਵਾਹੁਣ ਸਾਡੀ, ਵਾਹੁਣ ਨੂੰ ਖਾਣ ਨੂੰ ਦੇ ਦਾਂਗੇ, ਨਹੀਂ ਤੇ ਲਾਂਭੇ ਠੇਕੇ ਦੇਵਾਂਗੇ, ਆਪ ਜਾ ਕੇ ਸ਼ਹਿਰ ਪੈ ਜਾਂਗੇ। ਅਸੀਂ ਇਹਨਾਂ ਨਾਲ ਮੱਥਾ ਲਾਉਣਾ ਰੋਜ਼ ਜ਼ਰੂਰੀ?
ਉਹ ਤੇ ਹੈਗਾ ਹੈ, ਤੇ ਮੰਮੀ ਦਾ ਫਿਰ ਕੋਈ ਨਾ ਕੁਛ ਸੋਚਣਾ ਪੈਣਾ, ਦਿਮਾਗ ਲਾਉਣਾ ਪੈਣਾ, ਤੇ ਸਕੀਮ ਬਣਾਉਣੀ ਪੈਣੀ ਵੀ ਕਿੱਦਾਂ ਲੈ ਸਕਦੇ।
ਸਕੀਮ ਹੁਣ ਤੁਸੀਂ ਵੀ ਨਾਲ ਲਾਓ ਨਾ। ਸਾਰੇ ਕੰਮਾਂ ਦਾ ਮੈਂ ਠੇਕਾ ਨਹੀਂ ਲਿਆ ਵੀ ਮੈਂ ਹੀ ਸਾਰੇ ਕੰਮ ਕਰ ਛੱਡਨੇ ਆ ਤੇ ਮੈਂ ਹੀ ਸਾਰੇ ਤੁਹਾਨੂੰ ਸਲਾਹਾਂ ਦੇਣੀਆਂ ਤੇ ਕੰਮ ਵੀ ਕਰਨੇ। ਇਹ ਸਲਾਹ ਮੈਂ ਦੇਤੀ ਆ ਵੀ ਸੈਨ ਮੰਮੀ ਤੋਂ ਲੈਣੇ ਹੀ ਲੈਣੇ, ਜਿੱਦਾਂ ਮਰਜ਼ੀ ਲੈ ਲਓ। ਇਹ ਨਹੀਂ ਜੇ ਮੈਂ ਜਾਣਦੀ ਵੀ ਕਿੱਦਾਂ ਲੈਣੇ ਤੁਸੀਂ।
ਚਲ ਕੋਈ ਗੱਲ ਨਹੀਂ, ਮੈਂ ਲਾਉਣਾ ਸਕੀਮ।
ਤੇ ਹੁਣ ਭਾਂਡਾ ਫੇਰ ਮੇਰੇ ਸਿਰ ਤੇ ਨਾ ਭੰਨ ਦਿਓ ਵੀ ਤੂੰ ਹੀ ਕਰਵਾਉਣ ਡਈ ਸਾਰਾ ਕੁਝ, ਮੈਂ ਤੇ ਕਰਦਾ ਹੀ ਨਹੀਂ ਹਾਂ।
ਨਹੀਂ ਕਰਨ ਤੇ ਨਹੀਂ ਦਿਆ, ਪਰ ਫਿਰ ਵੀ ਸੋਚਣ ਵਾਲੀ ਗੱਲ ਹੈਗੀ ਹੈ ਇੱਕ।
ਆਹੋ, ਤੁਸੀਂ ਇਮੋਸ਼ਨਲ ਜੇ ਛੇਤੀ ਹੋ ਜਾਂਦੇ ਜੇ, ਮੈਨੂੰ ਨਹੀਂ ਇਹੋ ਜਿਹੇ ਡਰਾਮੇ ਜੇ ਆਉਂਦੇ, ਮੈਨੂੰ ਨਹੀਂ ਆਉਂਦੇ।
ਚੱਲ ਕੋਈ ਗੱਲ ਨਹੀਂ, ਵੇਖਦਾ ਵਾਂ, ਲਾਉਣਾ ਸਕੀਮ ਕੋਈ ਨਾ ਕੋਈ।
ਆਹੋ, ਤੇ ਮੇਰੇ ਲਾਗੇ ਘੱਟ ਹੀ ਬਿਹਾ ਕਰੋ, ਜਾਓ ਬਾਹਰ ਉੱਠ ਕੇ ਆਖਣਾ ਸਲਾਹਾਂ ਕਰਦੇ, ਚਲਾਕ ਬਣਿਆ ਕਰੋ ਨਾ, ਭੋਲੇ ਨਾ ਬਣੇ।
ਆਹੋ, ਇਹ ਤੇ ਗੱਲ ਸਹੀ, ਆਪੇ ਗੱਲ।
ਆਹੋ, ਭੋਲੇ ਨਾ ਬਣ ਕੇ ਰਿਹਾ ਕਰੋ।
ਲੈ ਮੰਮੀ ਜਾਓ ਤੁਸੀਂ। ਮੰਮੀ
ਹਾਂ ਮਨੀ,
ਅ, ਉਰੇ ਆਇਓ ਮਾੜਾ ਜਿਹਾ, ਇੱਕ ਮਿੰਟ ਗੱਲ ਤੁਹਾਡੇ ਨਾਲ ਕਰਨੀ ਸੀ, ਇੱਥੇ ਆ ਜਾਓ।
ਕੀ ਗੱਲ ਹੈ? ਇੱਥੇ ਕਰ ਲਾ।
ਉਹ ਮੈਂ ਕਹਿੰਦਾ ਮੰਮੀ, ਉਹ ਨਾ ਆਫਿਸ ਵੱਲੋਂ ਨਾ ਮੇਰੀ ਪ੍ਰਮੋਸ਼ਨ ਹੋਣ ਲੱਗੀ ਆ।
ਅੱਛਾ।
ਆਹੋ, ਤੇ ਪ੍ਰਮੋਸ਼ਨ ਆ ਉਹਦੇ ਥੋੜ੍ਹੇ ਨਾ ਕਾਗਜ਼ਾਂ ਦੇ ਸਾਈਨ ਚਾਹੀਦੇ ਤੁਹਾਡੇ।
ਸੈਨ?
ਆਹੋ, ਤੁਹਾਨੂੰ ਨੋਮਨੀ ਪਾਇਆ ਸੀ ਨਾ ਉਦੋਂ।
ਅੱਛਾ ਅੱਛਾ, ਮੈਂ ਕਿਹਾ ਅੱਗੇ ਤੇ ਕਦੀ ਕਰਵਾਈ ਨਹੀਂ ਹੈ, ਤੁਹਾਡੇ ਕਰਕੇ ਪੁੱਛਣ ਡਈ ਹਾਂ।
ਆਹੋ। ਨਹੀਂ ਨਹੀਂ, ਮੈਂ ਤੁਹਾਨੂੰ ਪਤਾ ਹੀ ਆ, ਤੂੰ ਮੇਰੀ ਮਾਂ ਵਾ, ਨੋਮਨੀ ਤੈਨੂੰ ਪਾਉਣਾ, ਹੁਣ ਗੁਰਮੀਤ ਨੂੰ ਥੋੜ੍ਹਾ ਪਾਉਣਾ ਨੋਮਨੀ ਮੈਂ ਤੈਨੂੰ ਇਹ ਗੱਲ।
ਚਲੋ ਉਹ ਤੇ ਹੈ ਆ।
ਆਹੋ, ਉਹ ਨੋਮਨੀ ਤੈਨੂੰ ਪਾਇਆ ਸੀ ਮੈਂ ਉਹਦੇ ਵਿੱਚ, ਸੈਲਰੀ ਸੂਲਰੀ ਜਿੱਦਾਂ ਬਾਅਦ ਚ ਮੁੜ ਕੇ ਸਾਰੀ ਕਢਾਉਣੀ ਕਢਾਉਣੀ ਹੁੰਦੀ ਹੈ, ਤੇ ਉਹ ਤੇਰੇ ਨਾਂ ਤੇ ਸਾਰਾ ਵਿੱਚ ਸਾਈਨ ਸੂਨ ਸਾਰੇ ਤੇਰੇ ਕਰਵਾਇਆ ਨਾ ਉਦੋਂ, ਮੈਂ ਕਰਵਾਏ ਨਹੀਂ ਪਹਿਲਾਂ, ਸਾਰਾ ਤੇਰੇ ਨਾਂ ਦੇ ਕਾਗਜ਼ ਕੂਗਜ਼ ਲਾਏ ਆ, ਤੇ ਉਹ ਹੁਣ ਮੰਗਣ ਦੇ ਸਾਈਨ, ਆਂਦੇ ਹੁੰਦੇ ਵੀ ਉਹਦੇ ਪੇਪਰ ਤੇ ਸਾਈਨ ਕਰਾ ਕੇ ਲਿਆ।
ਅੱਛਾ ਅੱਛਾ।
ਆਹੋ, ਤੇ ਮੈਂ ਤੁਹਾਨੂੰ ਪੇਪਰ ਦਿੰਦਾ ਵਾਂ, ਮੇਰੇ ਖਿਆਲ ਮੈਂ ਲਿਆ ਕੇ ਪਤਾ ਨਹੀਂ ਕਿੱਥੇ ਰੱਖਤੇ, ਇੱਥੇ ਰੱਖ ਦੇਈਏ ਪਏ ਸੀ ਕਿਤੇ ਮੇਰੇ ਖਿਆਲ ਚ, ਮੈਂ ਨਾ ਉੱਧਰ ਰੁਕ ਜਾ ਇੱਕ ਮਿੰਟ, ਲੱਭ ਕੇ ਲਿਆਉਣਾ ਵਾ। ਪਤਾ ਨੀ ਇੱਥੇ ਗੁਰਮੀਤ ਨੇ ਕਾਗਜ਼ ਪਤਾ ਨਹੀਂ ਕਿੱਥੇ ਰੱਖਤੇ ਸੀ, ਮੈਨੂੰ ਲਿਆ ਕੇ ਦਿੱਤੇ ਸੀ, ਮੈਂ ਕਿਹਾ ਵੀ ਇੱਥੇ ਰੱਖੀ ਮਾੜਾ ਜਿਹਾ। ਇੱਕ ਤਾਂ ਖਲਾਰਾ ਹੀ ਬੜਾ ਪਾਇਆ, ਪਤਾ ਲੱਗਣ ਨਹੀਂ ਦਿਆ ਵੀ ਕਿੱਥੇ ਕਾਗਜ਼ ਰੱਖੇ ਆ। ਆਵੇ ਪਏ, ਆਵੇ ਸਾਰੇ ਪਏ ਆ ਤੇ ਇੱਥੇ ਕਾਗਜ਼ ਤੇ ਗੁਰਮੀਤ ਰੱਖੀ, ਮੈਂ ਇਹਨੂੰ ਕਿਹਾ ਸੀ ਮੈਂ ਸਾਂਭ ਕੇ ਰੱਖ ਲਈ ਕਾਗਜ਼ ਜ਼ਰੂਰੀ ਵਾਲੇ ਤੇ।
ਆਹੋ, ਵੀ ਸਾਹਮਣੇ ਪੈਂਦੇ,
ਆਹੋ, ਸਾਹਮਣੇ ਆ ਜ਼ਰੂਰੀ ਵਾਲੇ ਕਾਗਜ਼ ਵਾ, ਮਸਾਂ ਮਸਾਂ ਇੱਕ ਦਿੰਦੇ ਆ ਉਹ ਤੇ ਮੁੜ ਕੇ ਫਿਰ ਥੋੜ੍ਹਾ ਦੇਣੇ ਆ।
ਮੁੜ ਕੇ ਬਾਰ-ਬਾਰ ਬਣਦੇ ਨੀ।
ਆਵੇ ਆ ਲਓ, ਇੱਕ ਤੇ ਤੁਸੀਂ ਕਰ ਦਿਓ ਇੱਥੇ ਸਾਈਨ, ਇੱਥੇ ਥੱਲੇ ਕਰ ਦਿਓ ਸਾਈਨ, ਤੇ ਇੱਕ ਕਰਨੇ ਆ ਇੱਥੇ, ਦੋ ਜਗ੍ਹਾ ਤੇ ਕਰਨੇ ਆ, ਠੀਕ ਹੈ ਨਾ?
ਹੂੰ ਹੂੰ।
ਆਹੋ, ਆਹ ਕਰ ਦਿਓ ਫਿਰ ਇੱਥੇ।
ਉਹ ਸਾਈਨ ਤੇ ਮੈਨੂੰ ਜਿੰਨੇ ਕੁ ਕਰਨੇ ਆਉਂਦੇ ਤੈਨੂੰ ਪਤਾ ਹੀ ਆ, ਮੈਂ ਤੇ ਅੰਗੂਠਾ ਹੀ ਲਾਉਂਦੀ ਹੁੰਦੀ ਆ।
ਆ ਕੋਈ ਗੱਲ ਨਹੀਂ ਆ, ਬਸ ਕਿ ਕੋਈ ਗੱਲ ਨਹੀਂ, ਆਵੇ ਸਾਈਨ ਹੋ ਗਏ ਆ।
ਆ ਹਾਂ।
ਆ ਬਸ ਠੀਕ ਆ, ਕੋਈ ਨਹੀਂ, ਜਿੱਦਾਂ ਦੇ ਤੁਸੀਂ ਅੱਗੇ ਕੀਤੇ ਸੀ ਉਦਾਂ ਦੇ ਕਰ ਦਿਓ। ਇੱਕ ਆਵੇ ਇੱਥੇ ਕਰਨੇ ਆ, ਇਹ ਆ ਇੱਥੇ ਇੱਕ ਇੱਥੇ ਕਰ ਦਿਓ ਤੇ ਇੱਕ ਇੱਥੇ ਕਰ ਦਿਓ।
ਹਾਂ ਪੁੱਤ।
ਆ ਦੋ ਜਗ੍ਹਾ ਤੇ ਆ ਹੋ ਗਿਆ ਤੇ ਤਿੰਨ ਚਾਰ ਇੱਕ ਆਵੇ, ਹਾਂ ਇੱਕ ਇੱਥੇ ਕਰਨੇ ਆ, ਬਸ ਠੀਕ ਆ। ਇੱਕ ਆ ਹੋ ਗਿਆ ਤੇ ਇਹ ਆ ਇੱਥੇ ਕਰਨੇ ਆ, ਹਾਂ ਇੱਕ ਇੱਥੇ ਵੀ ਕਰਨੇ ਆ, ਆਵੇ ਇਹ ਜਗ੍ਹਾ ਤੇ ਇੱਕ ਇੱਥੇ ਵੀ ਕਰਨੇ ਆ, ਬਸ ਬਸ ਠੀਕ ਆ। ਆ ਤੇ ਉਹਨਾਂ ਨੇ ਲਾਇਆ ਆਪਣਾ ਸਾਈਨ ਤੇ ਹਾਂ ਆਹ ਵੀ ਹੋ ਗਿਆ, ਆ ਵੀ ਆ ਵੀ ਆ ਵੀ ਆ ਵੀ ਹੋ ਗਿਆ ਤੇ ਆ ਵੀ ਹੋ ਗਿਆ। ਠੀਕ ਹੈ, ਠੀਕ ਹੈ ਮੰਮੀ, ਕੋਈ ਗੱਲ ਨਹੀਂ, ਬਸ ਸਹੀ ਹੋ ਗਿਆ ਸਾਈਨ। ਹੁਣ ਹੁਣ ਇਹ ਆ ਵੀ ਹੁਣ ਨਾ ਮਤਲਬ ਕੱਲ੍ਹ ਨੂੰ ਕੋਈ ਸੈਲਰੀ ਸੁਲਰੀ ਦੀ ਲੋੜ ਪੈਂਦੀ ਆ ਜਾਂ ਕਿਸੇ ਦੀ ਪ੍ਰਮੋਸ਼ਨ ਦੀ ਤਰੀਕੇ ਨਾਲ ਗਾਂਹ ਨੂੰ ਕੋਈ ਨਾ ਪ੍ਰਮੋਸ਼ਨ ਲੋੜ ਪੈਣੀ ਆ ਕਿਸੇ ਤਰੀਕੇ ਨਾਲ, ਉਹ 'ਚ ਨੋਮਨੀ ਤੁਸੀਂ ਲੱਗੇ ਆ ਨਾ ਵਿੱਚ, ਉਹਦੇ 'ਚ ਨੋਮਨੀ ਤੁਸੀਂ ਲੱਗ ਗਏ ਆ, ਹੁਣ ਕੋਈ ਟੈਨਸ਼ਨ ਨਹੀਂ ਹੈਗੀ।
ਹਾਂ
ਹਾਂ
ਠੀਕ ਆ,
ਠੀਕ ਹੈ ਨਾ, ਕੋਈ ਨਹੀਂ, ਕਰ ਆਓ ਕੰਮ ਜਿਹੜਾ ਤੁਸੀਂ ਕਰਨ ਲੱਗੇ।
ਕੋਈ ਨਹੀਂ ਚਲੋ।
ਹੁਣ ਬਣੀ ਉਹ ਗੱਲ, ਸਾਬੀ ਆਂਦਾ ਸੀ ਵੀ ਇਹ ਕੋਠੀ ਲੈਣ ਦੇ ਕੋਠੀ, ਹੁਣ ਯਾਰਾਂ ਦੀ ਪ੍ਰਾਪਰਟੀ ਵੀ ਹੱਥ ਸਾਰੀ ਦੀ ਸਾਰੀ ਤੇ ਕੋਠੀ ਵੀ ਮੇਰੇ ਅੰਡਰ 'ਚ। ਹੁਣ ਬਣੂਗੀ ਗੱਲ। ਯਾਰ ਹੋਣੀ ਤੇ ਹੁਣ ਟੌਰ ਨਾ ਐ ਜੁੱਤੀ ਨੂੰ ਮਾਰ ਕੇ ਪਾਲਸ਼ਾਂ ਰਿਹਾ ਕਰਨਗੇ। ਹੁਣ ਬਥੇਰਾ ਚਿਰ ਧੱਕੇ ਖਾ ਲਏ ਆ, ਨਾ ਤੇ ਹੁਣ ਲਵਾਂਗੇ ਟੌਰ ਦੇ ਨਾਲ। <laughs>